ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਜਾਂ ਵਰਕਰ ਕੋਈ ਨੀਲੀ ਪੱਗ ਬੰਨ੍ਹ ਕੇ ਆ ਜੇ ਤੇ ਲੋਕ ਆਖਦੇ ਨੇ ਕਿ ਇਹ ਲਟੇਰਾ ਲਟੇਰਾ ਜਿਹੜਾ ਹੈ ਉਹ ਆ ਗਿਆ। ਬਾਦਲ ਪਰਿਵਾਰ ਜਾਂ ਬਾਦਲ ਅਕਾਲੀ ਦਲ ਜਿਹੜਾ ਹੈ, ਹੁਣ ਦੁਬਾਰਾ ਪੰਜਾਬ ਤੇ ਸੱਤਾ 'ਚ ਆਉਣ ਦਾ ਕੋਈ ਉਹਦਾ ਚਾਂਸ ਨਹੀਂਗਾ।
ਜਿਵੇਂ ਹੀ ਅੰਮ੍ਰਿਤਪਾਲ ਐਲਾਨ ਹੋ ਜਾਂਦਾ, ਉਸੇ ਥੋੜੇ ਦਿਨ ਹੀ ਵਿਰਸਾ ਸਿੰਘ ਵਲਟੋਹੇ ਦਾ ਐਲਾਨ ਕਰ ਦਿੰਦੀ ਸ਼੍ਰੋਮਣੀ ਅਕਾਲੀ ਦਲ। ਇਸ ਮਾਜ਼ਰੇ ਨੂੰ ਤੁਸੀਂ ਕੀ ਦੇਖਦੇ? ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਦੇਣ ਦੀ ਬਜਾਏ ਆਪਣਾ ਕੈਂਡੀਡੇਟ ਉਤਾਰ ਦੇਣਾ, ਇਹਦੇ ਪਿੱਛੇ ਉਹਨਾਂ ਦੀ ਮਜਬੂਰੀ ਹੈ, ਵਜ੍ਹਾ ਕੋਈ ਕਿ ਜਾਂ ਕੋਈ ਡਰ ਹੈ ਕਿ ਜਾਂ ਫਿਰ ਇਹ ਕੋਈ ਸਾਜ਼ਿਸ਼ ਚਾਲ ਹੈ?
ਜਦੋਂ ਬੀਬੀ ਖਾਲੜਾ ਖੜ ਗਈ, ਆਪਣੇ ਖਡੂਰ ਸਾਹਿਬ ਤੋਂ ਕੈਂਡੀਡੇਟ ਉਮੀਦਵਾਰ ਬਣ ਗਏ ਸੀ, ਤਾਂ ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ 'ਚ ਥੋੜ੍ਹਾ ਬਹੁਤਾ ਵੀ ਇਖਲਾਕ ਹੁੰਦਾ ਤੇ ਉਹਨੂੰ ਆਪਣਾ ਕੈਂਡੀਡੇਟ ਬੀਬੀ ਜਗੀਰ ਕੌਰ ਜਿਹੜੀ ਸੀ ਉਹ ਦੋ ਹਜ਼ਾਰ ਉੱਨੀ 'ਚ ਨਹੀਂ ਖੜੀ ਕਰਨੀ ਚਾਹੀਦੀ ਸੀ। ਵਿਰਸਾ ਸਿੰਘ ਵਲਟੋਹਾ ਜਿਹੜਾ ਆਂਦਾ ਹੈ ਵੀ ਮੈਂ ਇੰਨੀ ਕੈਦ ਕੱਟੀ ਹੈ, ਵਿਰਸਾ ਸਿੰਘ ਵਲਟੋਹੇ ਨੂੰ ਇਹ ਵੀ ਪਤਾ ਕਿ ਉਹਨੇ ਪੰਦਰਾਂ ਸਾਲ ਦਾ ਬਾਦਲਾਂ ਦਾ ਰਾਜ ਵੀ ਹੰਢਾਇਆ ਹੈ।
ਕਹਿੰਦੇ ਨੇ ਜੀ ਆ ਵੇਖੋ, ਵਿਰਸਾ ਸਿੰਘ ਵਲਟੋਹੇ ਨੇ ਉਸ ਸਮੇਂ ਬਾਹਾਂ ਖੜੀਆਂ ਕਰ ਦਿੱਤੀਆਂ। ਉਹ ਕਹਿੰਦਾ ਸਾਬਤ ਇਹ ਕਰੋ, ਮੈਂ ਚੈਲੰਜ ਕਰਦਾ ਕਿ ਉਹ ਮੇਰੀ ਫੋਟੋ ਹੀ ਨਹੀਂ ਹੈਗੀ।
ਹੁਣੀ ਤੇ ਪਰਸੋਂ ਮੈਂ ਉਹਨਾਂ ਦੀ ਵੀਡੀਓ ਸੁਣ ਰਿਹਾ ਸੀ, ਉਹ ਆਖ ਰਹੇ ਸੀ ਕਿ ਮੇਰੇ ਤੋਂ ਗੰਦਾ ਬੰਦਾ ਕੋਈ ਨਹੀਂਗਾ।
ਜੇ ਹੁਣ ਜਿੱਤੇਗਾ ਤਾਂ ਇਕੱਲਾ ਅੰਮ੍ਰਿਤਪਾਲ ਹੀ ਜਿੱਤੇਗਾ, ਜੇ ਬਾਹਰ ਆਏਗਾ ਤਾਂ ਇਕੱਲਾ ਅੰਮ੍ਰਿਤਪਾਲ ਹੀ ਆਏਗਾ। ਤੇ ਇਹ ਲੜਾਈ ਇਕੱਲੇ ਅੰਮ੍ਰਿਤਪਾਲ ਦੀ ਹੈ ਕਿ ਜਾਂ ਸਿਰਫ ਬਾਕੀ ਉੱਥੇ ਹੀ ਰਹਿਣਗੇ? ਕਈ ਪੰਥਕ ਪਾਰਟੀਆਂ ਬਣੀਆਂ ਨੇ, ਕਈ ਅਕਾਲੀ ਦਲ ਬਣੇ ਨੇ, ਪਰ ਕਿਸੇ ਦੀ ਦਾਲ ਨਹੀਂ ਗਲੀ। ਇਹ ਸਭ ਕੁਝ ਵੇਖਦਿਆਂ ਹੋਇਆਂ ਵੀ ਤੁਸੀਂ ਬੜੀ ਹਿੰਮਤ ਕੀਤੀ ਕਿ ਪੰਥਕ ਪਾਰਟੀ ਫਿਰ ਖੜੀ ਕਰਤੀ ਹੈ। ਬੜੀ ਵੱਡੀ ਪੰਥਕ ਕਲਾਸ ਕਹਿੰਦੇ ਸੀ, ਪੰਥਕ ਜਮਾਤ ਕਹਿੰਦੇ ਸੀ, ਔਰ ਉਹਨਾਂ ਨੂੰ ਵੀ ਇਹੀ ਲੱਗਾ ਸੀ ਕਿ ਅਸੀਂ ਜਿਵੇਂ ਹੀ ਬਾਦਲ ਦਲ ਤੋਂ ਹਟਾਂਗੇ ਤੇ ਬਾਦਲ ਦਲ ਤੇ ਗਿਆ, ਇਹ ਤੇ ਰੇਤ ਦੀ ਮੁੱਠ ਵਾਂਗੂ ਸ਼ਾਇਦ ਵਿੱਚੋਂ ਖਿਸਕ ਜਾਣਾ। ਇਹੀ ਭੁਲੇਖਾ ਉਹਨਾਂ ਨੂੰ ਲੈ ਬੈਠਾ ਸੀ। ਬਹੁਤ ਸਾਰੀਆਂ ਐਸੀ ਪਾਰਟੀਆਂ ਸੀਗੀਆਂ, ਉਹ ਜਾਂ ਤਾਂ ਬਾਦਲ ਦੇ ਚਮਚੇ ਬਣ ਕੇ ਰਹਿ ਗਏ ਜਾਂ ਬਾਦਲ ਦੇ ਸਪੋਰਟਰ ਬਣ ਕੇ ਰਹਿ ਗਏ ਜਾਂ ਉਹਨਾਂ ਨੂੰ ਹਮਾਇਤ ਦੇ ਦਿੱਤੀ। ਜਿਹੜੇ ਵੀ ਬਾਦਲ ਦਾ ਵਿਰੋਧ ਕਰਦੇ ਸੀ ਉਹ ਬੀਜ ਕੇ ਰੱਖ ਦਿੱਤੇ।
ਜਿਹੜੇ ਜਿੰਨੇ ਵੀ ਅਕਾਲੀ ਦਲ ਇਹ ਬਣੇ ਨੇ ਉਹ ਹੰਭ ਗਏ ਅਖੀਰ। ਉਹ ਭਾਵੇਂ ਬ੍ਰਹਮਪੁਰਾ ਸਾਹਿਬ ਸੀ ਤੇ ਭਾਵੇਂ ਢੀਂਡਸਾ ਸਾਹਿਬ ਸੀ, ਉਹ ਅਖੀਰ ਤਿੰਨ ਚਾਰ ਸਾਲਾਂ ਬਾਅਦ ਬਾਦਲ ਦੀ ਫਿਰ ਸ਼ਰਨੀ ਆਪਣੇ ਸ਼ਰਨ ਜਾਣ ਲੱਗੇ।
ਬੇਗਮਪੁਰਾ ਪੰਥਕ ਪਾਰਟੀ ਕਹਿੰਦੇ ਕਿ ਪਤਾ ਨਹੀਂ ਇਹ ਜ਼ਮਾਨਤ ਜ਼ਬਤ ਕਰਾਉਣ ਦਾ ਇਹਨਾਂ ਨੂੰ ਕੀ ਚਸਕਾ ਪਿਆ, ਕੀ ਸਵਾਦ ਪਿਆ। ਕਹਿੰਦੇ ਨੇ ਕਿ ਬਾਜਵੇ ਦੀ ਜ਼ਮਾਨਤ ਜ਼ਬਤ ਹੋਣੀ ਹੈ।
ਮੈਂ ਕਦੇ ਕੋਈ ਸਰਕਾਰ ਹੰਢਾਈ ਨਹੀਂ, ਹਮੇਸ਼ਾ ਸਰਕਾਰ ਦੇ ਜਿਹੜੀ ਆ ਪੰਜਾਬ ਤੇ ਪੰਥ ਪ੍ਰਤੀ ਨੀਤੀਆਂ ਨੇ ਉਹਦੇ ਖਿਲਾਫ ਬੋਲਦਾ ਰਿਹਾ ਵਾਂ।
ਇਹਨਾਂ ਲੋਕਾਂ ਨੇ ਲੋਕਾਂ ਦੇ ਪੁੱਤ ਮਰਵਾਏ, ਸ਼ਹੀਦ ਕਰਾਏ, ਉਹ ਵੀ ਆਪਣੇ ਆਪ ਨੂੰ ਪੰਥਕ ਕਹਿ ਰਹੇ ਨੇ। ਇੱਥੇ ਤੇ ਹੁਣ ਪੰਥ ਦੀ ਸਮਝ ਨਹੀਂ ਆਉਂਦੀ ਕਿ ਪੰਥਕ ਕਿਹੜਾ ਹੈ, ਇਹਦੀ ਕੈਟਾਗਰੀ ਕੀ ਹੈ, ਅਸਲੀ ਪੰਥਕ ਹੁੰਦਾ ਕੀ ਹੈ?
ਪੰਜਾਬ ਦੇ ਲੋਕਾਂ ਨੂੰ, ਪੰਥ ਦੇ ਲੋਕਾਂ ਨੂੰ ਸਭ ਪਤਾ ਹੈ ਕਿ ਕਿਹੜਾ ਪੰਥਕ ਹੈ ਕਿ ਕਿਹੜਾ ਪੰਥਕ ਨਹੀਂ ਹੈ।
ਤੁਸੀਂ ਪੰਥਕ ਹੋ?
ਬਿਲਕੁਲ ਪੰਥਕ ਆ।
ਕੀ ਸਬੂਤ ਹੈ? ਖਾੜਕੂਵਾਦ ਦੇ ਵਿੱਚ ਤੁਹਾਡਾ ਕੋਈ ਯੋਗਦਾਨ?
ਦੇਖੋ, ਖਾੜਕੂਵਾਦ ਦੇ ਵੇਲੇ ਅਸੀਂ ਪੜ੍ਹਦੇ ਸੀ।
ਕੋਈ ਗ੍ਰਿਫਤਾਰੀ ਨਹੀਂ, ਕਦੀ ਪੁਲਿਸ ਦਾ ਟੌਰਚਰ ਨਹੀਂ ਹੋਇਆ, ਕਦੀ ਪੁਲਿਸ ਨੇ ਫੜ ਕੇ ਮਤਲਬ ਸੇਵਾ ਜੀ ਨਹੀਂ ਕੀਤੀ, ਪਟਾ ਪੁਟਾ ਨਹੀਂ ਫੇਰਿਆ।
ਦੇਖੋ, ਗੱਲ ਇਹ ਆ ਵੀ
ਲੋਕੀ ਅਕਸਰ ਉਹੀ ਕਹਿੰਦੇ ਕਿ ਪੰਥਕ ਅਸੀਂ ਕੁਰਬਾਨੀ ਬੜੀ।
ਜ਼ਰੂਰੀ ਨਹੀਂ ਵੀ ਜਿਨ੍ਹਾਂ ਨੂੰ ਪਟਾ ਪਟਾ ਤੇ ਹੁਣ ਜਿਹੜੇ ਆ ਉਹ ਪੁਲਿਸ ਲੁਟੇਰਿਆਂ ਨੂੰ ਵੀ ਫੇਰਦੀ ਹੈ। ਉਹ ਸ਼੍ਰੋਮਣੀ ਅਕਾਲੀ ਦਲ ਅੱਜ ਜਦੋਂ ਤੁਸੀਂ ਵੇਖਦੇ ਹੋ ਕਿ ਘੋਨੇ ਮੋਨੇ ਜਿਹੜੇ ਆ ਉਹ ਸਾਰੇ ਬਾਦਲ ਪਰਿਵਾਰ ਨੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰ ਲਏ ਨੇ। ਉਹਦੇ ਨਾਲ ਜਿਹੜੇ ਪੰਥਕ ਲੋਕ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਜਿਹਨੇ ਸ਼੍ਰੋਮਣੀ ਅਕਾਲੀ ਦਲ ਲਈ ਆਪਣੇ ਪਰਿਵਾਰ ਕੁਰਬਾਨ ਕੀਤੇ ਨੇ, ਉਹਨਾਂ ਦੇ ਦਿਲਾਂ ਤੇ ਵੇਖੋ ਵੀ ਕੀ ਬੀਤਦਾ। ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਉਹ ਕਿਵੇਂ ਰੋਜ਼ ਉਹਨਾਂ ਨੂੰ ਕਿਸਾਨ ਭਜਾ ਰਹੇ ਨੇ, ਕੋਈ ਕਾਰ ਦੇ ਅੱਗੇ ਭੱਜ ਰਿਹਾ ਤੇ ਕੋਈ ਕਾਰ ਦੇ ਪਿੱਛੇ ਭੱਜ ਰਿਹਾ। ਮੇਰਾ ਖਿਆਲ ਬੀਜੇਪੀ ਦੇ ਜਿਹੜੇ ਕੈਂਡੀਡੇਟ ਉਹ ਪਛਤਾਉਂਦੇ ਹੋਣੇ ਕਿ ਅਸੀਂ ਟਿਕਟਾਂ ਕਿਉਂ ਲੈ ਲਈਆਂ। ਵੇਖੋ, ਅਕਾਲੀ ਦਲ ਤੇ ਅੱਗੇ ਹਾਸ਼ੀਏ ਤੇ ਆ, ਤਿੰਨ ਸੀਟਾਂ ਉਹਨੇ ਵਿਧਾਨ ਸਭਾ ਚਲੀ ਆ ਤੇ ਅਕਾਲੀ ਦਲ ਜਿਹੜਾ, ਮੇਰਾ ਨਹੀਂ ਖਿਆਲ ਵੀ ਅਕਾਲੀ ਦਲ ਨੂੰ ਵੀ ਇੱਥੇ ਕੋਈ ਸੀਟ ਮਿਲੇ। ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਤੇ ਬੇਗਮਪੁਰਾ ਖਾਲਸਾ ਰਾਜ ਪਾਰਟੀ ਜਿਹੜੀ ਉਹ ਪੰਜਾਬ 'ਚ ਲੈ ਜੇ, ਇਹੋ ਜਿਹੀ ਵੀ ਹਵਾ ਚੱਲ ਸਕਦੀ।
ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਬਹੁਤ ਸਾਰੀਆਂ ਐਸੀ ਸਿਆਸੀ ਪਾਰਟੀਆਂ ਨੇ, ਕਈ ਪੰਥਕ ਪਾਰਟੀਆਂ ਨੇ ਜਿਹੜੀਆਂ ਸ਼ਹੀਦਾਂ ਦੇ ਨਾਂ ਤੇ, ਖਾੜਕੂਆਂ ਦੇ ਨਾਂ ਤੇ, ਪੰਥ ਦੇ ਨਾਂ ਤੇ ਖੜੀਆਂ ਤਾਂ ਹੋ ਗਈਆਂ, ਬਣ ਤਾਂ ਗਈਆਂ, ਸਿਆਸੀ ਮੋਰਚੇ ਵੀ ਖੋਲੇ, ਸਿਆਸਤ ਦੇ ਵਿੱਚ ਹੱਥ ਵੀ ਅਜ਼ਮਾਏ, ਪਰ ਉਹਨਾਂ ਨੂੰ ਕਾਮਯਾਬੀ ਨਾ ਮਿਲ ਸਕੀ। ਆਖਿਰ ਕੀ ਵਜ੍ਹਾ ਕਿ ਉਹ ਕਾਮਯਾਬ ਨਹੀਂ ਹੋ ਸਕੇ? ਆਖਿਰ ਕੀ ਵਜ੍ਹਾ ਕਿ ਸੰਗਤਾਂ ਉਹਨਾਂ ਨੂੰ ਪਸੰਦ ਨਾ ਕਰ ਸਕੀਆਂ? ਆਖਿਰ ਕੀ ਵਜ੍ਹਾ ਕਿ ਪੰਥ ਦਾ ਉਹਨਾਂ ਵੱਲ ਝੁਕਾਅ ਨਹੀਂ ਹੋ ਸਕਿਆ? ਇੱਕ ਨਵੀਂ ਪਾਰਟੀ ਇਸ ਵੇਲੇ ਫਿਰ ਮੈਦਾਨ ਦੇ ਵਿੱਚ ਆਈ ਹੈ, ਬੇਗਮਪੁਰਾ ਪੰਥਕ ਪਾਰਟੀ। ਸੋ ਉਹਦੇ ਫਾਊਂਡਰ ਸਾਡੇ ਨਾਲ ਨੇ ਇਸ ਵੇਲੇ ਭਾਈ ਗੁਰਿੰਦਰ ਸਿੰਘ ਜੀ ਬਾਜਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਜਵਾ ਸਾਹਿਬ, ਇਸ ਤੋਂ ਪਹਿਲਾਂ ਵੀ ਕਈ ਪੰਥਕ ਪਾਰਟੀਆਂ ਬਣੀਆਂ ਨੇ, ਕਈ ਅਕਾਲੀ ਦਲ ਬਣੇ ਨੇ, ਪਰ ਕਿਸੇ ਦੀ ਦਾਲ ਨਹੀਂ ਗਲੀ। ਇਹ ਸਭ ਕੁਝ ਵੇਖਦਿਆਂ ਹੋਇਆਂ ਵੀ ਤੁਸੀਂ ਬੜੀ ਹਿੰਮਤ ਕੀਤੀ ਕਿ ਪੰਥਕ ਪਾਰਟੀ ਫਿਰ ਖੜੀ ਕਰਤੀ ਹੈ।
ਦੇਖੋ, ਲੰਬੇ ਸਮੇਂ ਤੋਂ ਪ੍ਰਕਾਸ਼ ਸਿੰਘ ਬਾਦਲ ਦਾ ਬਦਲ ਬਣਨ ਲਈ ਬਹੁਤ ਸਾਰੇ ਅਕਾਲੀ ਦਲ ਜਿਹੜੇ ਆ ਉਹ ਹੋਂਦ ਚ ਆਏ ਬਣੇ, ਪਰ ਉਹਨਾਂ ਪ੍ਰਕਾਸ਼ ਸਿੰਘ ਬਾਦਲ ਦੇ ਅਕਾਲੀ ਦਲ ਦਾ ਬਦਲ ਕੋਈ ਬਣ ਨਹੀਂ ਸਕਿਆ। ਇਸ ਇਹਦਾ ਹੀ ਉਹ ਫਾਇਦਾ ਲੰਬੇ ਸਮੇਂ ਤੋਂ ਉਠਾਉਂਦੇ ਰਹੇ ਤੇ ਉਹਨਾਂ ਨੇ ਪੰਜਾਬ 'ਚ ਪੰਦਰਾਂ ਸਾਲ ਰਾਜ ਕੀਤਾ। ਉਹਨਾਂ ਤੇ ਵਿਸ਼ਵਾਸ ਪੰਜਾਬ ਦੇ ਲੋਕਾਂ ਨੇ ਕਿਉਂ ਨਹੀਂ ਕੀਤਾ?
ਇਹੋ ਹੀ ਸਵਾਲ ਹੈ ਬਾਜਵਾ ਸਾਹਿਬ, ਉਹਨਾਂ ਤੇ ਨਹੀਂ ਕੀਤਾ ਜਿਨ੍ਹਾਂ ਦੇ ਨਾਮ ਬੜੇ ਬੜੇ ਵੱਡੇ ਸੀ, ਚਿਹਰੇ ਬੜੇ ਬੜੇ ਵੱਡੇ ਸੀ, ਜਿਹੜੇ ਆਪਣੇ ਆਪ ਨੂੰ ਬੜੀ ਵੱਡੀ ਪੰਥਕ ਕਲਾਸ ਕਹਿੰਦੇ ਸੀ, ਪੰਥਕ ਜਮਾਤ ਕਹਿੰਦੇ ਸੀ, ਔਰ ਉਹਨਾਂ ਨੂੰ ਵੀ ਇਹੀ ਲੱਗਾ ਸੀ ਕਿ ਅਸੀਂ ਜਿਵੇਂ ਹੀ ਬਾਦਲ ਦਲ ਤੋਂ ਹਟਾਂਗੇ ਤੇ ਬਾਦਲ ਦਲ ਤੇ ਗਿਆ ਇਹ ਤੇ ਰੇਤ ਦੀ ਮੁੱਠ ਵਾਂਗੂ ਸ਼ਾਇਦ ਵਿੱਚੋਂ ਖਿਸਕ ਜਾਣਾ। ਇਹੀ ਭੁਲੇਖਾ ਉਹਨਾਂ ਨੂੰ ਲੈ ਬੈਠਾ ਸੀ।
ਦੇਖੋ, ਮੈਂ ਉਹਦਾ ਮੇਨ ਕਾਰਨ ਇਹ ਸਮਝਦਾ ਵਾਂ ਕਿ ਭਾਵੇਂ ਰਣਜੀਤ ਸਿੰਘ ਬ੍ਰਹਮਪੁਰਾ ਸੀ, ਭਾਵੇਂ ਸੇਵਾ ਸਿੰਘ ਸੇਖਵਾਂ ਸੀ ਜਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸੀ, ਉਹਨਾਂ ਨੇ ਬਾਦਲ ਨਾਲ ਪੰਦਰਾਂ ਸਾਲ ਜਿਹੜਾ ਏ ਉਹ ਰਾਜ ਜਿਹੜਾ ਹੰਢਾਇਆ।
ਪੰਦਰਾਂ ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਦੀ ਆ ਬੇਅਦਬੀਆ ਹੋਈ ਆ, ਤੇ ਉਹ ਬੇਅਦਬੀਆ ਦਾ ਅੱਜ ਲੋਕ ਜਿਹੜੇ ਆ ਉਹ ਸਮਝਦੇ ਨੇ, ਪੰਜਾਬ ਦੇ ਲੋਕ, ਪੰਥ ਦੇ ਹਲਕੇ ਜਿਹੜੇ ਆ, ਕਿ ਉਹ ਬੇਅਦਬੀਆ ਜਿਨ੍ਹਾਂ ਨੇ ਬੇਅਦਬੀਆ ਕੀਤੀ ਆ, ਬਾਦਲ ਪਰਿਵਾਰ ਨੇ ਉਹਨਾਂ ਨੂੰ ਪਨਾਹ ਦਿੱਤੀ। ਜੇ ਉਹਨਾਂ ਨੇ ਅਸਤੀਫਾ ਉਸ ਵੇਲੇ ਦਿੱਤਾ ਹੁੰਦਾ ਤੇ ਸ਼ਾਇਦ ਪੰਜਾਬ ਦੇ ਲੋਕ ਜਿਹੜੇ ਉਹਨਾਂ ਤੇ ਵਿਸ਼ਵਾਸ ਕਰ ਲੈਂਦੇ, ਪਰ ਉਹਨਾਂ ਨੇ ਜਦੋਂ ਸਤਾਰਾਂ ਬਾਦਲ ਦੀ ਪੂਰੀ ਸਰਕਾਰ ਸਤਾਰਾਂ ਤੱਕ ਹੰਢਾ ਕੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਬਾਦਲ ਪਰਿਵਾਰ ਪੰਦਰਾਂ ਸੀਟਾਂ ਤੇ ਸਿਮਟ ਗਿਆ, ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤੇ। ਇਸ ਕਰਕੇ ਪੰਜਾਬ ਦੇ ਲੋਕ ਇਹ ਸਮਝਦੇ ਨੇ ਕਿ ਇਹ ਵੀ ਓਨੇ ਹੀ ਦੋਸ਼ੀ ਹਨ ਜਿੰਨੇ ਬਾਦਲ ਏ।
ਆਪਾਂ ਟਕਸਾਲੀ ਪਾਰਟੀਆਂ ਦਾ ਅਗਰ ਅਸੀਂ ਜ਼ਿਕਰ ਕਰਦੇ ਹਾਂ, ਬਹੁਤ ਸਾਰੀਆਂ, ਔਰ ਉਹਨਾਂ ਆਪਣੇ ਆਪ ਨੂੰ ਪੰਥਕ ਕਹਿੰਦੀਆਂ ਨੇ, ਉਹ ਕਹਿੰਦੀਆਂ ਅਸੀਂ ਬੜੇ ਪੰਥ ਦੇ ਸੱਚੀਆਂ ਸੁੱਚੀਆਂ ਪਾਰਟੀਆਂ ਵਾਂ। ਬਹੁਤ ਸਾਰੀਆਂ ਐਸੀ ਪਾਰਟੀਆਂ ਸੀਗੀਆਂ, ਉਹ ਜਾਂ ਤਾਂ ਬਾਦਲ ਦੇ ਚਮਚੇ ਬਣ ਕੇ ਰਹਿ ਗਏ, ਜਾਂ ਬਾਦਲ ਦੇ ਸਪੋਰਟਰ ਬਣ ਕੇ ਰਹਿ ਗਏ, ਜਾਂ ਉਹਨਾਂ ਨੂੰ ਹਮਾਇਤ ਦੇ ਦਿੱਤੀ। ਜਿਹੜੇ ਵੀ ਬਾਦਲ ਦਾ ਵਿਰੋਧ ਕਰਦੇ ਸੀ ਉਹ ਬੀਜ ਕੇ ਰੱਖ ਦਿੱਤੇ, ਪਤਾ ਨਹੀਂ ਕਿਵੇਂ ਕਿੱਦਾਂ ਕੀ ਰਣਨੀਤੀ ਸੀ ਉਹਨਾਂ ਦੀ।
ਦੇਖੋ, ਬਾਦਲ ਨਾਲ ਅਸਲ 'ਚ ਜਿਹੜੇ ਹੰਭ ਜਾਂਦੇ ਆ ਦੋ ਤਿੰਨ ਚਾਰ ਸਾਲਾਂ 'ਚ, ਜਿਹੜੇ ਜਿੰਨੇ ਵੀ ਅਕਾਲੀ ਦਲ ਇਹ ਬਣੇ ਨੇ ਉਹ ਹੰਭ ਗਏ ਅਖੀਰ। ਉਹ ਭਾਵੇਂ ਬ੍ਰਹਮਪੁਰਾ ਸਾਹਿਬ ਸੀ ਤੇ ਭਾਵੇਂ ਢੀਂਡਸਾ ਸਾਹਿਬ ਸੀ, ਉਹ ਅਖੀਰ ਤਿੰਨ ਚਾਰ ਸਾਲਾਂ ਬਾਅਦ ਬਾਦਲ ਦੀ ਫਿਰ ਸ਼ਰਨੀ ਆਪਣੇ ਸ਼ਰਨ ਜਾਣ ਲੱਗੇ, ਕਿਉਂਕਿ ਬਾਦਲ ਪਰਿਵਾਰ ਜਾਂ ਬਾਦਲ ਅਕਾਲੀ ਦਲ ਜਿਹੜਾ ਏ ਹੁਣ ਦੁਬਾਰਾ ਪੰਜਾਬ ਤੇ ਸੱਤਾ 'ਚ ਆਉਣ ਦਾ ਕੋਈ ਉਹਦਾ ਚਾਂਸ ਨਹੀਂਗਾ।
ਪਰ ਲੋਕੀ ਤਾਂ ਇਹ ਵੀ ਕਹਿ ਰਹੇ ਨੇ ਕਿ ਇਸ ਵੇਲੇ ਬੇਗਮਪੁਰਾ ਜਿਹੜੀ ਪਾਰਟੀ ਬਣੀ ਹੈ, ਬੇਗਮਪੁਰਾ ਪੰਥਕ ਪਾਰਟੀ, ਕਹਿੰਦੇ ਕਿ ਪਤਾ ਨਹੀਂ ਇਹ ਜ਼ਮਾਨਤ ਜ਼ਬਤ ਕਰਾਉਣ ਦਾ ਇਹਨਾਂ ਨੂੰ ਕੀ ਚਸਕਾ ਪਿਆ, ਕੀ ਸਵਾਦ ਪਿਆ। ਕਹਿੰਦੇ ਨੇ ਕਿ ਬਾਜਵੇ ਦੀ ਜ਼ਮਾਨਤ ਜ਼ਬਤ ਹੋਣੀ ਹੈ, ਇਹ 'ਚ ਕੀ ਸੱਚਾਈ?
ਦੇਖੋ, ਜਿਹੜੇ ਲੋਕ ਇਹ ਗੱਲਾਂ ਕਰਦੇ ਨੇ ਉਹ ਥੋੜ੍ਹਾ ਜਿਹਾ ਆਪਣੇ ਵੱਲ ਵੀ ਝਾਤੀ ਮਾਰਨ। ਪੰਦਰਾਂ ਸਾਲ ਕਾਂਗਰਸ ਦਾ ਰਾਜ ਰਿਹਾ ਤੇ ਪੰਦਰਾਂ ਸਾਲ ਹੀ ਅਕਾਲੀ ਦਲ ਤੇ ਬੀਜੇਪੀ ਦਾ ਰਾਜ ਰਿਹਾ। ਮੈਂ ਕਦੇ ਕੋਈ ਸਰਕਾਰ ਹੰਢਾਈ ਨਹੀਂ, ਹਮੇਸ਼ਾ ਸਰਕਾਰ ਦੇ ਜਿਹੜੀ ਆ ਪੰਜਾਬ ਤੇ ਪੰਥ ਪ੍ਰਤੀ ਨੀਤੀਆਂ ਨੇ ਉਹਦੇ ਖਿਲਾਫ ਬੋਲਦਾ ਰਿਹਾ ਵਾਂ। ਹੁਣ ਵੀ ਦੋ ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਹੈ, ਇਹਦੇ 'ਚ ਵੀ ਜੋ ਉਹ ਪੰਜਾਬ ਦੇ ਖਿਲਾਫ ਜਿਹੜੀ ਨੀਤੀ ਬਣਾਉਂਦੇ ਨੇ, ਜਿਹੜੇ ਉਹ ਵਾਅਦੇ ਕਰਕੇ ਆਏ ਸੀ ਪੰਜਾਬ ਦੇ ਲੋਕਾਂ ਨਾਲ ਸਰਕਾਰ ਬਣਾਉਣ ਤੇ, ਉਹ ਉਹਨਾਂ ਨੇ ਪੂਰੇ ਨਹੀਂ ਕੀਤੇ। ਅਸੀਂ ਸਮੇਂ-ਸਮੇਂ ਤੇ ਉਹਨਾਂ ਦੇ ਖਿਲਾਫ ਬੋਲਦੇ ਰਹੇ ਆ। ਅਸੀਂ ਬੋਲ
ਪਰ ਬਾਜਵਾ ਸਾਹਿਬ, ਪੰਥਕ ਦੀ ਗੱਲ ਕਰੀਏ ਆਪਾਂ, ਪੰਥਕ ਪਾਰਟੀ ਜਿਹਨੂੰ ਕਹਿ ਦਿੰਦੇ ਆਪਾਂ, ਪੰਥਕ ਪਾਰਟੀ ਦਾ ਕਿਸੇ ਨੂੰ ਅੱਜ ਤੱਕ ਨਾ ਸਮਝ ਨਹੀਂ ਹੈ। ਜਿਹੜੇ ਤੇ ਆਪਣੇ ਬਾਦਲ ਧੜੇ ਨਾਲ ਨਾਰਾਜ਼ ਹੋ ਗਏ, ਉਹ ਕਹਿੰਦੇ ਅਸੀਂ ਪੰਥਕ ਹਾਂ। ਇਸੇ ਤਰ੍ਹਾਂ ਜਿਹੜੇ ਖਾੜਕੂਵਾਦ ਦੇ ਵਿੱਚ ਸ਼ਹੀਦ ਪਰਿਵਾਰ ਨੇ, ਉਹ ਕਹਿੰਦੇ ਪੰਥਕ ਅਸੀਂ ਹਾਂ। ਜਿਹੜੇ ਪੁਲਿਸ ਮੁਕਾਬਲੇ ਕਰਦੇ ਰਹੇ, ਪੰਥਕ ਅਸੀਂ ਹਾਂ। ਜਿਹੜੇ ਜੇਲ੍ਹਾਂ ਚੋਂ ਨਿਕਲ ਕੇ ਆਏ ਨੇ, ਕਹਿੰਦੇ ਪੰਥਕ ਅਸੀਂ ਹਾਂ। ਅਸਲ 'ਚ ਪੰਥਕ ਹੈ ਕੌਣ ਹੈ? ਜਿਹੜੇ ਲੋਕੀ ਕੈਟ ਸੀ ਉਹ ਵੀ ਪੰਥਕ ਨੇ, ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਪੁੱਤ ਮਰਵਾਏ, ਸ਼ਹੀਦ ਕਰਾਏ, ਉਹ ਵੀ ਆਪਣੇ ਆਪ ਨੂੰ ਪੰਥਕ ਕਹਿ ਰਹੇ ਨੇ। ਇੱਥੇ ਤੇ ਹੁਣ ਪੰਥ ਦੀ ਸਮਝ ਨਹੀਂ ਆਉਂਦੀ ਕਿ ਪੰਥਕ ਕਿਹੜਾ ਹੈ, ਇਹਦੀ ਕੈਟਾਗਰੀ ਕੀ ਹੈ, ਅਸਲੀ ਪੰਥਕ ਹੁੰਦਾ ਕੀ ਹੈ?
ਦੇਖੋ, ਜਿਹੜੇ ਲੋਕਾਂ ਨੇ ਪੰਥ ਲਈ ਤੇ ਪੰਜਾਬ ਲਈ ਕੁਝ ਕੀਤਾ ਹੈ, ਕੋਈ ਸੰਘਰਸ਼ ਕੀਤਾ ਹੈ ਪੰਜਾਬ ਲਈ, ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ, ਪੰਜਾਬ ਨਾਲ ਜਿਹੜੀ ਧੱਕੇਸ਼ਾਹੀ ਹੁੰਦੀ ਉਹਦੀ ਉਹ ਗੱਲ ਕਰਦੇ ਨੇ, ਉਹਦੇ ਲਈ ਸੰਘਰਸ਼ ਕਰਦੇ ਨੇ, ਉਹ ਲੋਕ ਪੰਥਕ ਨੇ। ਜਿਹੜੇ ਲੋਕ ਆਪਣੇ ਆਪ ਨੂੰ ਮਖੌਟਾ ਪਾ ਕੇ ਪੰਥ ਦੇ ਉਲਟੀ ਕੰਮ ਕਰਦੇ ਨੇ, ਜੇ ਉਹ ਵੀ ਲੋਕ ਅੱਜ ਆਪਣੇ ਆਪ ਨੂੰ ਪੰਥ ਦਰਦੀ ਆਖੀ ਜਾਣ ਤੇ ਉਹ ਸਿਰਫ ਆਪਣੇ ਆਪ ਨੂੰ ਖੁਸ਼ ਕਰਨ ਵਾਲੀ ਉਹਨਾਂ ਦੀ ਗੱਲ ਹੈ। ਪੰਜਾਬ ਦੇ ਲੋਕਾਂ ਨੂੰ, ਪੰਥ ਦੇ ਲੋਕਾਂ ਨੂੰ ਸਭ ਪਤਾ ਹੈ ਕਿ ਕਿਹੜਾ ਪੰਥਕ ਹੈ ਕਿ ਕਿਹੜਾ ਪੰਥਕ ਨਹੀਂ ਹੈ।
ਤੁਸੀਂ ਪੰਥਕ ਹੋ?
ਬਿਲਕੁਲ ਪੰਥਕ ਆ।
ਕੀ ਸਬੂਤ ਹੈ?
ਕੋਈ ਦੱਸੇ ਵੀ ਅੱਜ ਤੱਕ ਅਸੀਂ ਹਮੇਸ਼ਾ ਪੰਥ ਲਈ ਅਸੀਂ ਕੰਮ ਕੀਤਾ ਹੈ। ਅਸੀਂ ਉੱਨੀ ਸਾਲ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹਦੇ ਉਹਦੇ ਖੁਲ੍ਹਾਉਣ ਲਈ ਅਸੀਂ ਅਰਦਾਸਾਂ ਤੇ ਸੰਘਰਸ਼ ਕੀਤਾ ਲੰਬਾ ਸਮਾਂ। ਅਸੀਂ ਆਪਣੇ ਲਈ ਤੇ ਅੱਜ ਤੱਕ ਕੋਈ ਕੀਤਾ ਹੀ ਨਹੀਂ ਲਿਆ।
ਖਾ ਖਾੜਕੂਵਾਦ ਦੇ ਵਿੱਚ ਤੁਹਾਡਾ ਕੋਈ ਯੋਗਦਾਨ?
ਦੇਖੋ, ਖਾੜਕੂਵਾਦ ਦੇ ਵੇਲੇ ਅਸੀਂ ਪੜ੍ਹਦੇ ਸੀ। ਮੈਂ ਉਦੋਂ ਏਟੀ ਏ ਆਪਣੇ ਅੱਠ 'ਚ ਮੈਂ ਐਮ ਐਚ ਯੂਨੀਵਰਸਿਟੀ ਪੜ੍ਹਦਾ ਸੀ। ਉਸ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਹੁੰਦੀ ਸੀ। ਆਹੀ ਫੈਡਰੇਸ਼ਨ 'ਚ ਮੈਂ ਲੰਬਾ ਸਮਾਂ ਫੈਡਰੇਸ਼ਨ 'ਚ ਵੀ ਕੰਮ ਕੀਤਾ ਹੈ। ਅਸੀਂ ਜਿੰਨਾ ਕੁ ਯੋਗ
ਕੋਈ ਗ੍ਰਿਫਤਾਰੀ, ਕੋਈ ਜੇਲ੍ਹਾਂ ਕੱਟੀਆਂ, ਜਿਹੜੇ ਪੰਥਕ ਲੋਕ ਅਕਸਰ ਕਹਿ ਦਿੰਦੇ ਅਸੀਂ ਤੇ ਇੰਨੇ ਚਿਰ ਜੇਲ੍ਹ 'ਚ ਰਹੇ।
ਦੇਖੋ, ਜਿਹੜੇ ਜੇਲ੍ਹ 'ਚ ਠੀਕ ਹੈ ਵੀ ਜੇਲ੍ਹਾਂ 'ਚ ਵੀ ਜਿਹੜੇ ਲੋਕ ਰਹੇ, ਪਰ ਮੈਂ ਜੇਲ੍ਹ 'ਚ ਗਿਆ ਨਹੀਂ ਉਹਦੇ।
ਕੋਈ ਗ੍ਰਿਫਤਾਰੀ ਨਹੀਂ, ਕਦੀ ਪੁਲਿਸ ਦਾ ਟੌਰਚਰ ਨਹੀਂ ਹੋਇਆ, ਕਦੀ ਪੁਲਿਸ ਨੇ ਫੜ ਕੇ ਮਤਲਬ ਸੇਵਾ ਜੀ ਨਹੀਂ ਕੀਤੀ, ਪਟਾ ਪੁਟਾ ਨਹੀਂ ਫੇਰਿਆ।
ਦੇਖੋ, ਗੱਲ ਇਹ ਆ ਵੀ ਇਹ
ਨਹੀਂ, ਲੋਕੀ ਅਕਸਰ ਉਹੀ ਕਹਿੰਦੇ ਕਿ ਪੰਥਕ ਅਸੀਂ ਕੁਰਬਾਨੀ ਬੜੀ ਦਿੱਤੀ।
ਜ਼ਰੂਰੀ ਨਹੀਂ ਵੀ ਜਿਨ੍ਹਾਂ ਨੂੰ ਪਟਾ ਪਟਾ ਤੇ ਹੁਣ ਜਿਹੜੇ ਆ ਉਹ ਪੁਲਿਸ ਲਟੇਰਿਆਂ ਨੂੰ ਵੀ ਫੇਰਦੀ ਹੈ, ਪਟਾ ਤੇ ਉਹਨਾਂ ਨੂੰ ਵੀ ਫੇਰ, ਆਪਣੇ ਜਿਹੜੇ ਮਾੜੇ ਕੰਮ ਕਰਦੇ ਉਹਨਾਂ ਨੂੰ ਫੇਰਦੀ। ਤੇ ਮੈਂ ਅਮਿਤ ਸ਼ਾਹ ਦਾ ਕਾਲੀਆ ਝੰਡੀਆਂ ਲੈ ਕੇ ਅਸੀਂ ਗੁਰਦਾਸਪੁਰ ਇਹ ਪ੍ਰੋਗਰਾਮ ਬਣਾਇਆ ਸੀ ਕਿ ਅਮਿਤ ਸ਼ਾਹ ਦਾ ਵਿਰੋਧ ਕਰਨਾ, ਤੇ ਉਹਦੇ ਲਈ ਮੈਂ ਮੀਟਿੰਗਾਂ ਕਰ ਰਿਹਾ ਸੀ ਤੇ ਮੈਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਉਹਦੇ ਸੰਬੰਧ 'ਚ ਮੈਨੂੰ ਇਹਨਾਂ ਨੇ ਜੇਲ੍ਹ 'ਚ ਵੀ ਰੱਖਿਆ। ਮੈਂ ਅਜੇ ਵੀ ਜ਼ਮਾਨਤ 'ਤੇ ਆਇਆ ਵਾਂ ਤੇ ਉਹ ਕੇਸ ਮੇਰਾ ਜਿਹੜਾ ਉਹ ਚੱਲ ਰਿਹਾ। ਅਕਾਲੀ ਦਲ ਦਾ ਤੁਸੀਂ ਪਿਛਲਾ ਇਤਿਹਾਸ ਵੇਖੋ, ਅਕਾਲੀ ਦਲ ਨੇ ਹਮੇਸ਼ਾ ਹੀ ਵੱਧ ਅਧਿਕਾਰਾਂ ਦੀ ਗੱਲ ਕੀਤੀ ਹੈ, ਪਰ ਅਕਾਲੀ ਦਲ ਜਦੋਂ ਉੱਨੀ ਸੌ ਛਿਆਨਵੇਂ ਸਤਾਨਵੇਂ ਚ ਸੱਤਾ 'ਚ ਆ ਗਿਆ, ਪੰਜਾਬ ਦੇ ਏਜੰਡੇ, ਵੱਧ ਅਧਿਕਾਰਾਂ ਦੀ ਗੱਲ ਸਭ ਕੁਝ ਛੱਡ ਗਿਆ ਤੇ ਇਹਨੇ ਬੀਜੇਪੀ ਦੇ ਅੱਗੇ ਗੋਡੇ ਟੇਕ ਤੇ ਜੋ ਬੀਜੇਪੀ ਆਂਦੀ ਰਹੀ ਉਸੇ ਤਰ੍ਹਾਂ ਹੀ ਕਰਦਾ ਰਿਹਾ। ਇਸ ਕਰਕੇ ਪੰਜਾਬ 'ਚ ਅੱਜ ਦੀ ਡੇਟ 'ਚ ਕੋਈ ਖੇਤਰੀ ਪਾਰਟੀ ਨਹੀਂ। ਆਉਣ ਵਾਲੇ ਸਮੇਂ 'ਚ ਬੇਗਮਪੁਰਾ ਖਾਲਸਾ ਰਾਜ ਪਾਰਟੀ ਜਿਹੜੀ ਹੈ ਇਹ ਪੰਜਾਬ ਦੇ ਮੁੱਦਿਆਂ ਲਈ, ਪੰਜਾਬ ਦੇ ਪੰਥ ਲਈ ਜਿਹੜੀ ਹੈ ਉਹ ਕੰਮ ਕਰੇਗੀ ਤੇ ਇੱਕ ਖੇਤਰੀ ਪਾਰਟੀ ਦਾ ਜਿਹੜਾ ਅਸਲ ਰੋਲ ਹੁੰਦਾ ਹੈ ਉਹ ਇਹ ਨਿਭਾਏਗੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਪਾਰਟੀ ਸੀ। ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਕਿਤੇ ਤੁਸੀਂ ਸਰਕਾਰ ਹੁੰਦੀ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਅਹੁਦੇਦਾਰ ਕਿਸੇ ਦਫ਼ਤਰ 'ਚ ਚੱਲ ਜਾਂਦਾ ਸੀ ਤੇ ਉਹਦਾ ਬਹੁਤ ਮਾਣ ਸਤਿਕਾਰ ਹੁੰਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਏ ਜਾਂ ਲੀਡਰ ਏ। ਪਰ ਅੱਜ ਤੁਸੀਂ ਵੇਖ ਲਓ ਕਿ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਜਾਂ ਵਰਕਰ ਕੋਈ ਨੀਲੀ ਪੱਗ ਬੰਨ੍ਹ ਕੇ ਆ ਜੇ ਤੇ ਲੋਕ ਆਖਦੇ ਨੇ ਕਿ ਇਹ ਲਟੇਰਾ ਲਟੇਰਾ ਜਿਹੜਾ ਏ ਉਹ ਆ ਗਿਆ, ਕਿਉਂਕਿ ਲੰਬਾ ਸਮਾਂ ਪੰਜਾਬ ਤੇ ਪੰਦਰਾਂ ਸਾਲ ਦੇ ਰਾਜ ਵਿੱਚ ਜੋ ਇਹਨਾਂ ਨੇ ਪੰਜਾਬ 'ਚ ਕੀਤਾ ਉਹ ਕਿਸੇ ਤੋਂ ਛੁਪਿਆ ਨਹੀਂਗਾ। ਪੰਜਾਬ ਅੱਜ ਲੋਕ ਜਿਹੜੇ ਆ ਉਹ ਮੈਂ ਸਮਝਦਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਉਹਨਾਂ ਨੂੰ ਮਸੰਦਾ ਵਾਂਗ, ਜਿਵੇਂ ਮਸੰਦਾ ਨੂੰ ਨਹੀਂ ਵੇਖਦੇ ਉਵੇਂ ਵੇਖਦੇ, ਇਹੋ ਜਿਹਾ ਨਜ਼ਰੀਆ ਸ਼੍ਰੋਮਣੀ ਅਕਾਲੀ ਦਲ ਦਾ ਬਣ ਗਿਆ। ਪਰ ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਚੰਗੇ ਲੀਡਰ ਵੀ ਨੇ, ਬਹੁਤ ਚੰਗੇ ਸਾਫ਼ ਸੁਥਰੇ ਕਿਰਦਾਰ ਦੇ ਲੀਡਰ ਵੀ ਨੇ, ਪਰ ਉਹ ਵੀ ਉਹ ਜਿਹੜੇ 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 ਚੰਦ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਚਿਹਰਾ ਮੋਹਰਾ ਵਿਗਾੜਤਾ ਹੈ, ਉਹਦੇ ਕਰਕੇ ਉਹ ਵੀ ਉਸੇ ਕੈਟਾਗਰੀ 'ਚ ਹੀ ਗਿਣੇ ਜਾਂਦੇ ਨੇ। ਦੇਖੋ, ਉੱਨੀ ਸੌ ਵੀਹ ਵੱਲ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਉਹ ਸ਼ਹੀਦਾਂ ਦੀ ਪਾਰਟੀ ਸੀ, ਉਸ ਤੋਂ ਬਾਅਦ ਵੀ ਬੜੀਆਂ ਸ਼ਹਾਦਤਾਂ ਦਿੱਤੀਆਂ। ਉਹ ਸ਼੍ਰੋਮਣੀ ਅਕਾਲੀ ਦਲ ਅੱਜ ਜਦੋਂ ਤੁਸੀਂ ਵੇਖਦੇ ਹੋ ਕਿ ਘੋਨੇ ਮੋਨੇ ਜਿਹੜੇ ਆ ਉਹ ਸਾਰੇ ਬਾਦਲ ਪਰਿਵਾਰ ਨੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰ ਲਏ ਨੇ। ਉਹਦੇ ਨਾਲ ਜਿਹੜੇ ਪੰਥਕ ਲੋਕ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਜਿਨ੍ਹਾਂ 'ਚ ਨੇ ਸ਼੍ਰੋਮਣੀ ਅਕਾਲੀ ਦਲ ਲਈ ਆਪਣੇ ਪਰਿਵਾਰ ਕੁਰਬਾਨ ਕੀਤੇ ਨੇ, ਉਹਨਾਂ ਦੇ ਦਿਲਾਂ ਤੇ ਵੇਖੋ ਵੀ ਕੀ ਬੀਤਦਾ ਜਦੋਂ ਇਹੋ ਜਿਹੇ ਘੋਨੇ ਮੋਨੇ ਤੇ ਤੁਸੀਂ ਆਹ ਹੋਰਡਿੰਗ ਹੋਰਡਿੰਗ ਕਿਤੇ ਵੇਖ ਲਓ, ਇਹਨਾਂ ਦੇ ਜਿਹੜੇ ਪੋਸਟਰ ਇਸ਼ਤਿਹਾਰ ਏ ਉਹਦੇ 'ਚ ਕੋਈ ਇੱਕ ਅੱਧਾ ਸਿੱਖ ਹੋਏਗਾ, ਬਾਕੀ ਦੇ ਸਾਰੇ ਘੋਨੇ ਮੋਨਿਆਂ ਦੀ ਫੋਟੋ ਹੀ ਹੁੰਦੀਆਂ ਨੇ। ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਪਰਿਵਾਰ ਨੇ, ਬਾਦਲ ਅਕਾਲੀ ਦਲ ਨੇ ਚਿਹਰਾ ਮੋਹਰਾ ਹੀ ਸਾਰਾ ਵਿਗਾੜਤਾ।
ਜਿਵੇਂ ਹੀ ਅੰਮ੍ਰਿਤਪਾਲ ਐਲਾਨ ਹੋ ਜਾਂਦਾ, ਉਸਦੇ ਥੋੜੇ ਦਿਨ ਹੀ ਵਿਰਸਾ ਸਿੰਘ ਵਲਟੋਹੇ ਦਾ ਐਲਾਨ ਕਰ ਦਿੰਦੀ ਸ਼੍ਰੋਮਣੀ ਅਕਾਲੀ ਦਲ। ਇਸ ਮਾਜ਼ਰੇ ਨੂੰ ਤੁਸੀਂ ਕੀ ਦੇਖਦੇ? ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਦੇਣ ਦੀ ਬਜਾਏ ਆਪਣਾ ਕੈਂਡੀਡੇਟ ਉਤਾਰ ਦੇਣਾ, ਇਹਦੇ ਪਿੱਛੇ ਉਹਨਾਂ ਦੀ ਮਜਬੂਰੀ ਹੈ, ਵਜ੍ਹਾ ਕੋਈ ਕਿ ਜਾਂ ਕੋਈ ਡਰ ਹੈ ਕਿ ਜਾਂ ਫਿਰ ਇਹ ਕੋਈ ਸਾਜ਼ਿਸ਼ ਚਾਲ ਹੈ?
ਦੇਖੋ, ਪਹਿਲੋਂ ਤੇ ਮੈਂ ਬੀਬੀ ਖਾਲੜਾ ਦੀ ਗੱਲ ਕਰ ਦੇਣਾ ਵੀ ਜਦੋਂ ਬੀਬੀ ਖਾਲੜਾ ਖੜ ਗਈ ਆਪਣੇ ਖਡੂਰ ਸਾਹਿਬ ਤੋਂ ਕੈਂਡੀਡੇਟ ਉਮੀਦਵਾਰ ਬਣ ਗਏ ਸੀ, ਤਾਂ ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ 'ਚ ਥੋੜ੍ਹਾ ਬਹੁਤਾ ਵੀ ਇਖਲਾਕ ਹੁੰਦਾ ਤੇ ਉਹਨੂੰ ਆਪਣਾ ਕੈਂਡੀਡੇਟ ਬੀਬੀ ਜਗੀਰ ਕੌਰ ਜਿਹੜੀ ਸੀ ਉਹ ਦੋ ਹਜ਼ਾਰ ਉੱਨੀ 'ਚ ਨਹੀਂ ਖੜੀ ਕਰਨੀ ਚਾਹੀਦੀ ਸੀ, ਕਿਉਂਕਿ ਭਾਈ ਖਾਲੜਾ ਨੇ ਆਪਣੀ ਸ਼ਹਾਦਤ ਜਿਹੜੀ ਏ ਉਹ ਕੌਮ ਲਈ ਦਿੱਤੀ ਤੇ ਉੱਥੋਂ ਦੇ ਲੋਕਾਂ ਨੂੰ ਵੀ ਇਹ ਚਾਹੀਦਾ ਸੀ ਕਿ ਬਾਦਲਾਂ ਨੂੰ ਨਕਾਰ ਕੇ ਤੇ ਉੱਥੇ ਬੀਬੀ ਖਾਲੜਾ ਨੂੰ ਉਹ ਜਿਤਾਉਂਦੇ, ਪਰ ਉਹ ਸਮਾਂ ਲੰਘ ਗਿਆ।
ਵਿਰਸਾ ਸਿੰਘ ਵਲਟੋਹਾ ਵਿਰਸਾ ਸਿੰਘ ਵਲਟੋਹਾ ਇਸ ਵੇਲੇ ਲਲਕਾਰ ਰਿਹਾ ਹੈ, ਸਿੱਧਾ ਸਿੱਧਾ ਕਹਿ ਰਿਹਾ ਹੈ ਕਿ ਇੱਕ ਤਰਾਜੂ ਦੇ ਵਿੱਚ ਨਾਪ ਕੇ ਤਾਂ ਦੇਖੋ, ਮੇਰੀ ਕੁਰਬਾਨੀ ਦੇਖੋ, ਮੇਰੀ ਸ਼ਹਾਦਤ ਦੇਖੋ, ਮੈਂ ਜੇਲ੍ਹਾਂ ਕੱਟੀਆਂ, ਮੇਰੇ ਤੇ ਤਸ਼ੱਦਦ ਹੋਇਆ। ਤੇ ਉਹ ਕਹਿੰਦੇ ਅਜੇ ਤੇ ਸਾਲ ਹੀ ਹੋਇਆ ਵੀ ਐਨਐਸਏ ਚ ਅੰਦਰ ਹੈ, ਐਨਐਸਏ ਕਹਿੰਦਾ ਸਾਡੇ ਤੇ ਕਈ ਵਾਰੀ ਲੱਗੀ ਹੈ। ਸੋ ਉਹਦੇ ਇਹ ਕਹਿਣ ਦਾ ਮਤਲਬ ਕੀ ਸੀ, ਕਹਿਣ ਦਾ ਅਰਥ ਕੀ ਸੀ, ਔਰ ਉਹ ਕਿਉਂ ਚਾਹੁੰਦਾ ਕਿ ਲੋਕ ਉਹਨੂੰ ਹੀ ਵੋਟ ਪਾਉਣ? ਅੰਮ੍ਰਿਤਪਾਲ ਦਾ ਉਹ ਸਿੱਧਾ ਸਿੱਧਾ ਤੌਰ ਤੇ ਅਸੀਂ ਕਰੀਏ ਤਾਂ ਵਿਰੋਧ ਕਰ ਰਹੇ ਨੇ ਕਿ ਤੁਸੀਂ ਹੁਣ ਅੰਮ੍ਰਿਤਪਾਲ ਨੂੰ ਨਾ ਜਿਤਾਓ।
ਦੇਖੋ, ਵਿਰਸਾ ਸਿੰਘ ਵਲਟੋਹਾ ਜਿਹੜਾ ਆਂਦਾ ਹੈ ਵੀ ਮੈਂ ਇੰਨੀ ਕੈਦ ਕੱਟੀ ਹੈ, ਵਿਰਸਾ ਸਿੰਘ ਵਲਟੋਹੇ ਨੂੰ ਇਹ ਵੀ ਪਤਾ ਕਿ ਉਹਨੇ ਪੰਦਰਾਂ ਸਾਲ ਦਾ ਬਾਦਲਾਂ ਦਾ ਰਾਜ ਵੀ ਹੰਢਾਇਆ ਹੈ। ਵਿਰਸਾ ਸਿੰਘ ਵਲਟੋਹੇ ਵਰਗੀ ਕੈਦ ਜਿਹੜੀ ਹੈ ਉਹ ਸੈਂਕੜੇ ਸਿੰਘਾਂ ਨੇ, ਹਜ਼ਾਰਾਂ ਸਿੰਘਾਂ ਨੇ ਜਿਹੜੀ ਹੈ ਕੱਟੀ, ਉਸ ਤੋਂ ਵੱਧ ਕੁਰਬਾਨੀਆਂ ਨੇ ਉਹਨਾਂ ਦੀਆਂ। ਪਰ ਉਹ ਸਾਰੇ ਹੀ ਮੈਂ ਸਮਝਦਾ ਕਿ ਜਿੰਨਾ ਜੋ ਫਾਇਦਾ ਵਿਰਸਾ ਸਿੰਘ ਵਲਟੋਹਾ ਜਿਹੜਾ ਫੈਡਰੇਸ਼ਨ 'ਚ ਰਿਹਾ ਹੈ ਉਹਨੇ ਲਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੋਂ, ਸ਼ਾਇਦ ਹੋਰ ਕਿਸ ਕੋਈ ਲੀਡਰ ਨੀਗਾ ਜਾਂ ਕੋਈ ਹੋਰ ਬੰਦਾ ਨੀਗਾ ਜੇ ਉਹਨੇ ਓਨਾ ਫਾਇਦਾ ਲਿਆ ਹੋਵੇ ਜਿੰਨਾ ਵਿਰਸਾ ਸਿੰਘ ਵਲਟੋਹਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਦੇ ਪੰਦਰਾਂ ਸਾਲ ਦੇ ਰਾਜ 'ਚ ਲੈ ਗਿਆ ਹੈ।
ਉਹ ਵੀ ਕਹਿੰਦਾ ਹੈ ਕਿ ਜਿਹੜੇ ਲੋਕੀ ਪ੍ਰਚਾਰ ਕਰ ਰਹੇ ਨੇ, ਫੋਟੋਆਂ ਵਾਇਰਲ ਕਰ ਰਹੇ ਨੇ, ਇਹਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹ ਕਹਿੰਦੇ ਵੀ ਬਾਹਾਂ ਖੜੀਆਂ ਕਰਕੇ ਕਹਿੰਦੇ ਨੇ ਜੀ ਆ ਵੇਖੋ ਵਿਰਸਾ ਸਿੰਘ ਵਲਟੋਹੇ ਨੇ ਉਸ ਸਮੇਂ ਬਾਹਾਂ ਖੜੀਆਂ ਕਰ ਦਿੱਤੀਆਂ। ਉਹ ਕਹਿੰਦਾ ਸਾਬਤ ਇਹ ਕਰੋ, ਮੈਂ ਚੈਲੰਜ ਕਰਦਾ ਕਿ ਉਹ ਮੇਰੀ ਫੋਟੋ ਹੀ ਨਹੀਂ ਹੈਗੀ।
ਦੇਖੋ, ਇਹ ਹੁਣ ਵਿਰਸਾ ਸਿੰਘ ਵਲਟੋਹੇ ਤੇ ਸਾਰਾ ਜ਼ਮਾਨਾ ਜਾਣਦਾ ਵੀ ਵਿਰਸਾ ਸਿੰਘ ਵਲਟੋਹੇ ਹੋਣਾ ਬਾਰੇ ਮੈਨੂੰ ਕੋਈ ਦੱਸਣ ਦੀ ਕੋਈ ਬਹੁਤੀ ਲੋੜ ਨਹੀਂ ਹੋਣੀ। ਤੇ ਪਰਸੋਂ ਮੈਂ ਉਹਨਾਂ ਦੀ ਵੀਡੀਓ ਸੁਣ ਰਿਹਾ ਸੀ, ਉਹ ਆਖ ਰਹੇ ਸੀ ਕਿ ਮੇਰੇ ਤੋਂ ਗੰਦਾ ਬੰਦਾ ਕੋਈ ਨਹੀਂਗਾ। ਦੱਸੋ, ਜੇ ਆਪਣੇ ਆਪ ਨੂੰ ਵਿਰਸਾ ਸਿੰਘ ਵਲਟੋਹਾ ਇਹ ਕਹਿ ਰਿਹਾ, ਪੰਥਕ ਇੱਕ ਆਪਣੇ ਆਪ ਨੂੰ ਦੂਜੇ ਬੰਨੇ ਆਗੂ ਕਹਾਉਂਦਾ ਸੀ, ਪੰਦਰਾਂ ਸਾਲ ਦਾ ਰਾਜ ਜਿਹੜਾ ਬਾਦਲਾਂ ਦਾ ਉਹਨੇ ਹੰਢਾਇਆ ਤੇ ਇੱਕ ਪੰਥਕ ਆਗੂ ਵਜੋਂ, ਪਰ ਆਪਣੇ ਆਪ ਨੂੰ ਕਹਿਣਾ ਕਿ ਮੇਰੇ ਤੋਂ ਵੱਡਾ ਗੰਦਾ ਬੰਦਾ ਕੋਈ ਨਹੀਂਗਾ, ਇਹ ਦੱਸੋ ਕਿੰਨੀ ਕੁ ਆਪਣੇ ਵਿਰਸਾ ਸਿੰਘ ਵਲਟੋਹੇ ਨੇ ਆਪਣੇ ਆਪ ਨੂੰ ਕਿਹੜਾ ਇਹ ਸਰਟੀਫਿਕੇਟ ਲੋਕਾਂ ਸਾਹਮਣੇ ਤੇ ਦੁਨੀਆ ਸਾਹਮਣੇ ਪੇਸ਼ ਕੀਤਾ ਹੈ? ਇਹ ਵਿਰਸਾ ਸਿੰਘ ਵਲਟੋਹਾ ਹੀ ਦੱਸ ਸਕਦਾ।
ਖਡੂਰ ਜੀ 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 ਖਡੂਰ ਸਾਹਿਬ ਦੀ ਅਗਰ ਜ਼ਿਕਰ ਕਰੀਏ ਆਪਾਂ ਤੇ ਤੁਹਾਨੂੰ ਕੀ ਲੱਗਦਾ ਲਹਿਰ ਕਿਹਦੀ ਚੱਲ ਰਹੀ ਹੈ? ਅੰਮ੍ਰਿਤਪਾਲ ਸਿੰਘ ਦੀ ਸਪੋਰਟ ਹੋ ਰਹੀ ਹੈ। ਕਹਿੰਦੇ ਨੇ ਕਿ ਲੋਕਾਂ ਨੇ, ਨੌਜਵਾਨਾਂ ਨੇ ਉਹਦਾ ਜਿੰਮਾ ਚੱਕ ਲਿਆ, ਨੌਜਵਾਨਾਂ ਨੇ ਪ੍ਰਚਾਰ ਦੀ ਲਹਿਰ ਚਲਾ ਦਿੱਤੀ ਹੈ। ਤੇ ਜਿਹੜੀ ਤੁਹਾਡੀ ਪਾਰਟੀ ਹੈ, ਯਾਨੀ ਕਿ ਤੁਸੀਂ ਖੁਦ ਹੋ, ਅੰਮ੍ਰਿਤਪਾਲ ਦੇ ਸਮਰਥਨ 'ਚ ਹੋ, ਅੰਮ੍ਰਿਤਪਾਲ ਦੇ ਹੱਕ 'ਚ ਹੋ?
ਬਿਲਕੁਲ, ਅਸੀਂ ਅੰਮ੍ਰਿਤਪਾਲ ਦੇ ਹੱਕ 'ਚ ਆ, ਅਸੀਂ ਅੰਮ੍ਰਿਤਪਾਲ ਦੇ ਹਮਾਇਤੀ ਆ, ਉਹਦੇ ਸਪੋਰਟ ਕਰਾਂਗੇ। ਜਿੱਥੋਂ ਤੱਕ ਸਾਡੇ ਉੱਥੇ ਸੱਜਣ ਨੇ, ਜਿੱਥੋਂ ਤੱਕ ਆਪਣੇ ਪਾਰਟ ਸਾਡੀ ਪਾਰਟੀ ਦੇ ਉੱਥੇ ਵਰਕਰ ਵੀ ਨੇ, ਲੀਡਰ ਵੀ ਨੇ, ਉਹਨਾਂ ਨੂੰ ਵੀ ਕਹਾਂਗੇ। ਤੇ ਅਸੀਂ ਆਪ ਵੀ ਉੱਥੇ ਇੱਕ ਦੋ ਦਿਨ ਲਾ ਕੇ ਅਸੀਂ, ਭਾਵੇਂ ਮੈਂ ਇੱਥੇ ਇਲੈਕਸ਼ਨ ਲੜ ਰਿਹਾ ਵਾਂ, ਪਰ ਅਸੀਂ ਆਪ ਵੀ ਇੱਕ ਦੋ ਦਿਨ ਉੱਥੇ ਲਾ ਕੇ ਤੇ ਉਹਦੀ ਇਲੈਕਸ਼ਨ 'ਚ ਕਪੇਨਿੰਗ ਕਰਕੇ ਆਵਾਂਗੇ।
ਬਾਜਵਾ ਸਾਹਿਬ, ਲੋਕ ਇਹ ਗੱਲ ਕਹਿ ਰਹੇ ਨੇ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਤੋਂ ਤੇ ਸਾਥੀਆਂ ਵੱਲੋਂ ਵੀ ਸੁਨੇਹੇ ਆ ਰਹੇ ਨੇ, ਕਾਫੀ ਲੋਕ ਨੇ ਜਿਹੜੇ ਕਮੈਂਟਾਂ 'ਚ ਇਹ ਗੱਲ ਕਰਦੇ ਪਏ ਨੇ, ਜੇਕਰ ਚੋਣਾਂ ਜਿੱਤਣੀਆਂ ਜ਼ਰੂਰੀ ਨੇ ਤੇ ਫਿਰ ਕੱਲਾ ਅੰਮ੍ਰਿਤਪਾਲ ਹੀ ਇਲੈਕਸ਼ਨਾਂ 'ਚ ਕਿਉਂ ਖਿਲਾ ਰਿਹਾ? ਉਹਦੇ ਨਾਲ ਜਿੰਨੇ ਵੀ ਹੈ, ਚਾਹੇ ਡਾਕਟਰ ਕਲਸੀ ਹੈ, ਚਾਹੇ ਪਪਲਪ੍ਰੀਤ ਹੈਗਾ, ਚਾਹੇ ਹੋਰ ਲੋਕ ਨੇ ਅੰਦਰਲੇ ਬੰਨੇ, ਤਾਂ ਉਹਨਾਂ ਸਾਰਿਆਂ ਨੂੰ ਕਿਉਂ ਨਹੀਂ ਖਿਲਾਰਿਆ ਗਿਆ, ਉਹਨਾਂ ਨੂੰ ਕਿਉਂ ਨਹੀਂ ਜਿਤਾਇਆ ਗਿਆ? ਜੇ ਹੁਣ ਜਿੱਤੇਗਾ ਤਾਂ ਕੱਲਾ ਅੰਮ੍ਰਿਤਪਾਲ ਹੀ ਜਿੱਤੇਗਾ, ਜੇ ਬਾਹਰ ਆਏਗਾ ਤਾਂ ਕੱਲਾ ਅੰਮ੍ਰਿਤਪਾਲ ਹੀ ਆਏਗਾ। ਤੇ ਇਹ ਲੜਾਈ ਕੱਲੇ ਅੰਮ੍ਰਿਤਪਾਲ ਦੀ ਹੈ ਕਿ ਜਾਂ ਸਿਰਫ ਬਾਕੀ ਉੱਥੇ ਹੀ ਰਹਿਣਗੇ?
ਦੇਖੋ, ਅੰਮ੍ਰਿਤਪਾਲ ਦੇ ਪਰਿਵਾਰ ਤੇ ਦੂਜੇ ਸਿੰਘਾਂ ਨੇ ਪਿਛਲੇ ਤਿੰਨ ਸਾਢੇ ਤਿੰਨ ਮਹੀਨੇ ਤੋਂ ਅੰਮ੍ਰਿਤਸਰ 'ਚ ਵਿਰਾਸਤੀ ਗਲੀ 'ਚ ਮੋਰਚਾ ਲਾਇਆ ਸੀ। ਉਹ ਮੋਰਚਾ ਉੱਥੇ ਭੁੱਖ ਹੜਤਾਲ ਵੀ ਉਹਨਾਂ ਨੇ ਰੱਖੀ ਸੀ, ਪਰ ਪ੍ਰਸ਼ਾਸਨ ਨੇ ਉਹ ਮੋਰਚਾ ਇਸ ਕਰਕੇ ਲਾਇਆ ਸੀ, ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਓ, ਜੇ ਤੁਸੀਂ ਕੇਸ ਚਲਾਉਣੇ ਤੇ ਇੱਥੇ ਆਪਣੇ ਲਿਆ ਕੇ ਚਲਾਓ। ਪਰ ਸਰਕਾਰ ਨੇ, ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਬਿਲਕੁਲ ਉਹਨਾਂ ਦੇ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਉਹਨਾਂ ਕੋਲ ਕੋਈ ਹੋਰ ਚਾਰਾ ਹੀ ਨਹੀਂ ਸੀ ਬਚਦਾ ਕਿ ਦੁਨੀਆ ਭਰ ਦੇ ਜਿਹੜੇ ਸਿੱਖ ਨੇ, ਦੁਨੀਆ ਭਰ ਦੇ ਜਿਹੜੇ ਪੰਥ ਦਰਦੀ ਨੇ, ਉਹਨਾਂ ਸਾਰਿਆਂ ਨੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਤੇ ਦਬਾਅ ਪਾਇਆ ਕਿ ਤੁਸੀਂ ਅੰਮ੍ਰਿਤਪਾਲ ਨੂੰ ਜਿਹੜਾ ਏ ਉਹ ਇਲੈਕਸ਼ਨ 'ਚ ਖਿਲਾਰੋ, ਅਸੀਂ ਉਹਦੀ ਤਨ ਮਨ ਤੇ ਧਨ ਨਾਲ ਜਿਹੜੀ ਉਹ ਮਦਦ ਕਰਾਂਗੇ ਤੇ ਅਸੀਂ ਇਹ ਸੀਟ ਜਿਤਾਵਾਂਗੇ।
ਬਾਜਵਾ ਸਾਹਿਬ, ਬਾਹਰ ਕੌਣ ਆਏਗਾ? ਕੱਲਾ ਅੰਮ੍ਰਿਤਪਾਲ ਹੀ ਡਿਬਰੂਗੜ੍ਹ ਦੇ ਵਿੱਚੋਂ ਕਿ ਜਾਂ ਫਿਰ ਸਾਰੇ ਜਣੇ ਹੀ ਬਾਹਰ ਆਉਣਗੇ? ਸਵਾਲ ਤੇ ਇੰਨਾ, ਚਲੋ ਅੰਮ੍ਰਿਤਪਾਲ ਨੂੰ ਮੰਨ ਲਓ ਤੁਸੀਂ ਸਾਰੇ ਜ਼ੋਰ ਲਗਾਉਂਦੇ, ਅੰਮ੍ਰਿਤਪਾਲ ਸੀਟ ਕੱਢ ਲੈਂਦਾ, ਬਾਹਰ ਕੌਣ ਆਊਗਾ?
ਦੇਖੋ, ਅਸੀਂ ਇਲੈਕਸ਼ਨ ਜਿੱਤੀਏ ਜਾਂ ਹਾਰੀਏ ਉਹ ਇੱਕ ਵੱਖਰਾ ਮਸਲਾ ਹੈ। ਤੁਸੀਂ ਪਾਰਲੀਮੈਂਟ ਤੋਂ ਬਾਅਦ ਵੇਖਿਓ, ਅਸੀਂ ਬੰਦੀ ਸਿੰਘਾਂ ਲਈ ਤੇ ਜਿਹੜੇ ਅੰਮ੍ਰਿਤਪਾਲ ਤੇ ਉਹਦੇ ਸਾਥੀ ਨੇ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਲਿਆਉਣ ਲਈ ਅਸੀਂ ਸੰਘਰਸ਼ ਆਰੰਭਾਂਗੇ।
ਪੰਜਾਬ ਸਰਕਾਰ ਜਿਹੜੀ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਹੈ, ਦੋਨਾਂ ਨੇ ਰਲ ਕੇ ਇਹ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਿਆ ਏ। ਅਸੀਂ ਇੱਕ ਵੱਡਾ ਸੰਘਰਸ਼ ਜਿਹੜਾ ਉਹ ਆਰੰਭ ਕਰਾਂਗੇ ਤੇ ਉਹ ਜਿਹੜੇ ਸਿੰਘ ਏ ਸਾਡੇ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ, ਉਹਨਾਂ ਨੂੰ ਪੰਜਾਬ 'ਚ ਲਿਆਉਣ ਦਾ ਪੂਰਾ ਯਤਨ ਕਰਾਂਗੇ।
ਪੰਜਾਬ ਦੇ ਵਿੱਚ ਹਰ ਕੋਈ ਕਾਂਟੇ ਦੀ ਟੱਕਰ ਕਹਿੰਦਾ ਹੈ। ਕੋਈ ਕਹਿੰਦਾ ਕਿ ਅਸੀਂ ਤੇਰਾਂ ਜ਼ੀਰੋ ਕਰਨਾ, ਕੋਈ ਕਹਿੰਦਾ ਅਸੀਂ ਤੇਰਾਂ ਜ਼ੀਰੋ ਕਰਨਾ। ਟੋਟਲ ਸੀਟਾਂ ਤੇ ਤੇਰਾਂ ਨੇ ਤੇ ਇੱਥੇ ਚਾਰ ਦੇ ਚਾਰ ਹੀ ਕਹਿੰਦੇ ਨੇ ਕਿ ਤੇਰਾਂ ਜ਼ੀਰੋ, ਤੇਰਾਂ ਜ਼ੀਰੋ। ਇਹਦਾ ਮਤਲਬ ਬਵੰਜਾ ਸੀਟਾਂ ਤੇ ਹੈ ਰਹੀ, ਸੀਟਾਂ ਤੇ ਤੇਰਾਂ ਨੇ। ਤਾਂ ਜਰਾ ਕਿ ਮੈਨੂੰ ਦੱਸਿਓ ਹਾਂ ਪਹਿਲੇ ਕਿ ਬੀਜੇਪੀ ਦੀ ਕੀ ਹਾਲ ਚਾਲ ਹੈ। ਬੀਜੇਪੀ ਬੜੀਆਂ ਫੜਾਂ ਮਾਰ ਰਹੀ ਹੈ, ਬੜੀਆਂ ਟਾਰਾਂ ਮਾਰ ਰਹੀ ਹੈ ਕਿ ਤੇਰਾਂ ਜ਼ੀਰੋ ਐਸੀ ਅਸੀਂ ਸੀਟਾਂ ਕੱਢਣੀਆਂ।
ਦੇਖੋ, ਬੀਜੇਪੀ ਦਾ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ। ਬੀਜੇਪੀ ਦੇ ਤੇ ਜਿਹੜੇ ਕੈਂਡੀਡੇਟ ਨੇ ਉਹ ਕਿਵੇਂ ਰੋਜ਼ ਉਹਨਾਂ ਨੂੰ ਕਿਸਾਨ ਭਜਾ ਰਹੇ ਨੇ, ਕੋਈ ਕਾਰ ਦੇ ਅੱਗੇ ਭੱਜ ਰਿਹਾ ਹੈ ਤੇ ਕੋਈ ਕਾਰ ਦੇ ਪਿੱਛੇ ਭੱਜ ਰਿਹਾ ਹੈ। ਜੋ ਉਹਨਾਂ ਦਾ ਹਾਲ ਪੰਜਾਬ ਦੇ ਕਿਸਾਨਾਂ ਨੇ ਕਰਤਾ ਹੈ, ਮੇਰਾ ਖਿਆਲ ਬੀਜੇਪੀ ਦੇ ਜਿਹੜੇ ਕੈਂਡੀਡੇਟ ਉਹ ਪਛਤਾਉਂਦੇ ਹੋਣੇ ਕਿ ਅਸੀਂ ਟਿਕਟਾਂ ਕਿਉਂ ਲੈ ਲਈਆਂ ਨੇ।
ਠੀਕ।
ਇਹ ਹਾਲਾਤ ਬਣੇ ਹੋਏ ਨੇ ਬੀਜੇਪੀ ਦੇ, ਤੇ ਬੀਜੇਪੀ ਦੀ ਮੇਰਾ ਨਹੀਂ ਖਿਆਲ ਕਿ ਬੀਜੇਪੀ ਪੰਜਾਬ ਚੋਂ ਇੱਕ ਸੀਟ ਵੀ ਲਵੇ।
ਅਕਾਲੀ ਦਲ ਤੇਰਾਂ ਜ਼ੀਰੋ।
ਵੇਖੋ, ਅਕਾਲੀ ਦਲ ਤੇ ਅੱਗੇ ਹਾਸ਼ੀਏ ਤੇ ਆ, ਤਿੰਨ ਸੀਟਾਂ ਉਹਨੇ ਵਿਧਾਨ ਸਭਾ ਚ ਲਈ ਆ ਤੇ ਅਕਾਲੀ ਦਲ ਜਿਹੜਾ, ਮੇਰਾ ਨਹੀਂ ਖਿਆਲ ਵੀ ਅਕਾਲੀ ਦਲ ਨੂੰ ਵੀ ਇੱਥੇ ਕੋਈ ਸੀਟ ਮਿਲੇ, ਕਿਉਂਕਿ ਅਕਾਲੀ ਦਲ ਦਾ ਜੋ ਹਾਲ ਪੰਜਾਬ ਦੇ ਲੋਕਾਂ ਨੇ ਪਿੱਛੇ ਕੀਤਾ ਹੈ, ਉਹੋ ਹੀ ਉਹਨਾਂ ਨੇ ਮਨ ਬਣਾਇਆ ਵੀ ਅਸੀਂ ਅਕਾਲੀ ਦਲ ਦਾ ਇਹੋ ਹਾਲ ਕਰਨਾ।
ਅੱਛਾ, ਤੇ ਹੁਣ ਗੱਲ ਕਰੀਏ ਆਪਾਂ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਵੀ ਦਾਅਵਾ ਕਰ ਰਹੀ ਹੈ, ਪਰ ਉਹਨਾਂ ਤੇਰਾਂ ਜ਼ੀਰੋ ਤੇ ਨਹੀਂ ਕਿਹਾ। ਪਰ ਇਹ ਇੱਥੇ ਭਾਵੇਂ ਰਾਜਾ ਵੜਿੰਗ ਕਹਿੰਦੇ ਨੇ ਅਸੀਂ ਅਸੀਂ ਤੇਰਾਂ ਦੀਆਂ ਤੇਰਾਂ ਕੱਢਾਂਗੇ, ਪਰ ਕਈ ਇਮਾਨਦਾਰ ਲੀਡਰ ਵੀ ਮੰਨਦੇ ਨੇ ਕਿ ਨਹੀਂ, ਤੇਰਾਂ ਨਹੀਂ ਨਿਕਲਣੀਆਂ, ਥੋੜ੍ਹੀਆਂ ਘੱਟ ਹੋਣਗੀਆਂ। ਤੁਸੀਂ ਕੀ ਮੰਨਦੇ?
ਦੇਖੋ, ਐਤਕੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਸੇ ਦੇ ਪ੍ਰਭਾਵ ਥੱਲੇ ਨਹੀਂ ਗਏ। ਕਾਂਗਰਸ ਜਿਹੜੀ ਹੈ ਆਪੋਜੀਸ਼ਨ, ਵਿਧਾਨ ਸਭਾ 'ਚ ਕਾਂਗਰਸ ਆਪੋਜੀਸ਼ਨ ਪਾਰਟੀ ਹੈ ਤੇ ਪੰਜਾਬ ਦੇ ਲੋਕ ਜਿਹੜੇ ਉਹਨਾਂ ਨੇ ਵੋਟਾਂ ਹੁਣ ਚਾਰ ਜਗ੍ਹਾ ਵੰਡੀਆਂ ਜਾਣੀਆਂ ਨੇ। ਜਿਹੜੇ ਪੱਕੇ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਨੇ ਉਹ ਥੋੜ੍ਹੀਆਂ ਬਹੁਤੀਆਂ ਵੋਟਾਂ ਤੇ ਉਹਦੀਆਂ ਰਹਿ ਜਾਂਦੀਆਂ ਨੇ। ਚੌਂ ਤੇ ਕੁਝ ਆਜ਼ਾਦ ਨੇ, ਪੰਜ ਧਿਰਾਂ 'ਚ ਚਾਰ ਤੇ ਪੰਜ, ਪੰਜ ਜਾਂ ਛੇ ਧਿਰਾਂ ਪੰਜਾਬ 'ਚ ਬਸਪਾ ਵੀ ਹੈ ਤੇ ਸਾਡਾ ਜਿਹੜਾ ਆਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬੇਗਮਪੁਰਾ ਖਾਲਸਾ ਰਾਜ ਪਾਰਟੀ ਸਾਡਾ ਅਲਾਇੰਸ ਹੈ, ਅਸੀਂ ਛੇਵੀਂ ਧਿਰ। ਪੰਜਾਬ ਦੇ ਲੋਕਾਂ ਨੇ ਐਤਕੀ ਪਤਾ ਨਹੀਂ ਕਿਹੜਾ ਰੰਗ ਦਿਖਾ ਦੇਣਾ ਹੈ। ਸ਼ਾਇਦ ਇਹ ਇਹੋ ਜਿਹੀ ਵੀ ਹਵਾ ਚੱਲ ਜੇ ਕਿ ਨੜਿਨਵੇਂ ਵਾਲੀ ਜਿਹੜੀ ਗੱਲ ਏ ਉਹ ਦੁਬਾਰਾ ਪੰਜਾਬ 'ਚ ਜਿਹੜੀ ਉਹ ਸਰਜੀਤ ਹੋ ਜੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਤੇ ਬੇਗਮਪੁਰਾ ਖਾਲਸਾ ਰਾਜ ਪਾਰਟੀ ਜਿਹੜੀ ਉਹ ਪੰਜਾਬ 'ਚ ਲੈ ਜੇ, ਇਹੋ ਜਿਹੀ ਵੀ ਹਵਾ ਚੱਲ ਸਕਦੀ ਹੈ।
ਬਾਨਵੇਂ ਸੀਟਾਂ ਜਿੱਤਣ ਵਾਲੀ, ਪੂਰੇ ਪੰਜਾਬ ਦੇ ਵਿੱਚੋਂ ਰਿਕਾਰਡ ਕਾਇਮ ਕਰਨ ਵਾਲੀ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਭਗਵੰਤ ਮਾਨ ਅੱਜ ਵੀ ਛਾਤੀ ਠੋਕ ਕੇ ਕਹਿ ਰਹੇ ਨੇ ਅਸੀਂ ਤੇਰਾਂ ਜ਼ੀਰੋ ਆ, ਅੱਜ ਵੀ ਕਹਿ ਰਹੇ ਨੇ।
ਦੇਖੋ, ਇਹ ਪਾਰਟੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਆਈ ਸੀ ਤੇ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਅਰਵਿੰਦ ਕੇਜਰੀਵਾਲ ਜਿਹੜਾ ਹੈ ਉਹ ਜੇਲ੍ਹ 'ਚ ਡੱਕਿਆ ਹੈ, ਉਹਦੇ ਮੰਤਰੀ ਜੇਲ੍ਹ 'ਚ ਡੱਕੇ ਨੇ। ਇਸ ਤੋਂ ਵੱਧ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਇਹ ਰੇਤ ਦੇ ਉੱਤੇ ਮਹੱਲ ਇਹਨਾਂ ਨੇ ਖੜਾ ਕੀਤਾ ਸੀ, ਉਹਦਾ ਪਤਾ ਲੱਗ ਗਿਆ ਹੈ। ਇਹਨਾਂ ਨੂੰ ਵੀ ਲੋਕਾਂ ਨੇ ਹੁਣ ਮੂੰਹ ਨਹੀਂ ਲਾਉਣਾ। ਤੁਸੀਂ ਵੇਖੋ ਕਿ ਪੰਜਾਬ ਦੇ ਲੋਕ ਕਿੱਧਰ ਨੂੰ ਜਾਂਦੇ ਨੇ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਸਮੇਂ ਤੋਂ ਪਹਿਲੋਂ ਗੱਲ ਹੋਵੇਗੀ ਹੋਏਗੀ ਕਿ ਮੈਂ ਕਹਿੰਦਾ ਵੀ ਇਹਦੇ ਕੋਲ ਜਾਣਾ, ਇਹਦੇ ਕੋਲ ਜਾਣਾ, ਇਹ ਸਮੇਂ ਤੋਂ ਪਹਿਲੋਂ ਦੀ ਗੱਲ ਹੋ ਗਈ। ਪਰ ਪੰਜਾਬ ਦੇ ਲੋਕ ਇਹਨਾਂ ਚਾਰਾਂ ਰਵਾਇਤੀ ਪਾਰਟੀਆਂ ਤੋਂ ਜਿਹੜੇ ਉਹ ਅੱਕ ਗਏ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਗੁਰਿੰਦਰ ਸਿੰਘ ਬਾਜਵਾ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਔਰ ਸਾਨੂੰ ਜੋ ਅਜੋਕੇ ਸਮੇਂ ਦੀ ਰਾਜਨੀਤੀ ਔਰ ਅੰਮ੍ਰਿਤਪਾਲ ਦੀ ਸਪੋਰਟ ਦੀ ਗੱਲ ਹੈ, ਉਹ ਤੁਸੀਂ ਸਾਡੇ ਨਾਲ ਕੀਤੀ। ਇਸ ਸਾਡੇ ਨਾਲ ਗੁਰਿੰਦਰ ਸਿੰਘ ਬਾਜਵਾ।
ਬਹੁਤ ਧੰਨਵਾਦ ਤੁਹਾਡਾ ਰਿਸ਼ਪਾਲ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਮੇਰੀ ਇੱਥੇ ਇੰਟਰਵਿਊ ਲਈ ਹੈ। ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਗੁਰਿੰਦਰ ਸਿੰਘ ਬਾਜਵਾ। ਸੋ ਉਹਨਾਂ ਦਾ ਕਹਿਣਾ ਹੈਗਾ ਕਿ ਹਰ ਇੱਕ ਪਾਰਟੀ ਬੜਾ ਜ਼ੋਰ ਲਗਾ ਕੇ ਕਹਿ ਰਹੀ ਹੈ ਕਿ ਤੇਰਾਂ ਜ਼ੀਰੋ, ਪਰ ਉਹਨਾਂ ਦਾ ਵੀ ਦਾਅਵਾ ਹੈਗਾ ਕਿ ਉੱਨੀ ਸੌ ਉਨਾਨਵੇਂ ਵਾਲੇ ਨਤੀਜੇ ਜਿਹੜੇ ਨੇ ਜਨਤਾ ਦੁਹਰਾ ਸਕਦੀ ਹੈ। ਉਧਰ ਨਾਲ ਹੀ ਇਹਨਾਂ ਨੇ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਅੰਮ੍ਰਿਤਪਾਲ ਦਾ ਇਹ ਫੁੱਲ ਸਮਰਥਨ ਕਰ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਵੱਡੀ ਲੀਡ ਦੇ ਨਾਲ ਪੰਥਕ ਸੀਟ ਖਡੂਰ ਸਾਹਿਬ ਜਿਹੜੀ ਹੈ ਉਹ ਵੀ ਜਿੱਤ ਕੇ ਬਾਹਰ ਆਏਗਾ ਔਰ ਜਿਹੜੇ ਵੀ ਉਹਦੇ ਅੱਗੇ ਵਿਰੋਧ ਕਰ ਰਹੇ ਨੇ, ਖੜੇ ਨੇ, ਚਾਹੇ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ, ਸੋ ਉਹਨਾਂ ਦਾ ਅਸਲੀ ਚਿਹਰਾ ਪੰਥਕ ਲੋਕਾਂ ਦੇ ਸਾਹਮਣੇ, ਸਿੱਖੀ ਦੇ ਸਾਹਮਣੇ ਔਰ ਅਖੌਤੀ ਸਿੱਖਾਂ ਦੇ ਸਾਹਮਣੇ ਵੀ ਆ ਜਾਏਗਾ। ਵੇਖਦੇ ਰਹੋ ਤੁਸੀਂ ਹੱਕ ਸੱਚ ਦੀ ਆਵਾਜ਼, N R I today.